ਲਓ ਜੀ, ਅੱਜ ਦਾ ਵਲੌਗ ਮੇਰੇ ਨਾਂ ਤੇ। ਪਹਿਲਾਂ ਤਾਂ ਮੈਂ ਬਹੁਤ ਔਖੀ ਸਬਜ਼ੀ ਸਿਲੈਕਟ ਕਰੀ ਆ, ਮੈਂ ਬਣਾਵਾਂ ਕੀ, ਕਿਉਂਕਿ ਮੈਨੂੰ ਇਹ ਪਤਾ ਵੀ ਪਹਿਲਾਂ ਕਿਹੜੀ ਖਰਾਬ ਹੋਣ ਵਾਲੀ, ਸਬਜ਼ੀਆਂ ਸਾਰੀਆਂ ਪਈਆਂ ਨੇ। ਸਭ ਤੋਂ ਪਹਿਲਾਂ ਖਰਾਬ ਹੋਊਗਾ ਚੱਪਣ ਕੱਦੂ, ਇਸ ਲਈ ਇਹ ਚੱਪਣ ਕੱਦੂ ਬਣਾਉਣ ਦਾ ਡਿਸੀਜਨ ਲਿਆ ਗਿਆ। ਇਹਦੇ ਵਿੱਚ ਪਾਵਾਂਗੇ ਆਪਾਂ ਆਲੂ, ਇਹ ਮੈਂ ਕੱਟ ਕੇ ਬੈਠਿਆ। ਹੁਣ ਮੈਂ ਪਿਆਜ਼ ਕੱਟਦਾ, ਪਰ ਪਿਆਜ਼ ਕੱਟਣਾ ਸਾਲਾ ਸਭ ਤੋਂ ਕੰਮ ਔਖਾ ਕੰਮ, ਬਾਕੀ ਸਾਰੇ ਠੀਕ ਨੇ। ਇਹ ਕੰਮ ਔਖਾ ਸਾਲਾ, ਬਾਕੀ ਸਾਰੇ ਠੀਕ ਨੇ। ਲਓ ਜੀ, ਇੱਥੇ ਯਾਦ ਕਰਦਾ ਮੈਂ ਸਾਡੇ ਵੀਰ ਚਰਨਜੀਤ ਨੂੰ, ਬੀੜ ਵਾਲੇ ਚਰਨਜੀਤ ਨੂੰ, ਜਿਹੜਾ 10ਵੀਂ 'ਚ ਮੈਂ ਪੜ੍ਹਦਾ ਉਹਦੇ ਕੋਲੇ ਰਹਿੰਦਾ ਹੁੰਦਾ ਸੀਗਾ। ਉਹਨੇ ਮੈਨੂੰ ਪਿਆਜ਼ ਕੱਟਣਾ ਸਿਖਾਇਆ ਸੀ, ਪਰ ਅੱਖਾਂ 'ਚੋਂ ਪਾਣੀ ਬਚ ਜਾਵੇ ਇਹ ਮੈਂ ਭੁੱਲ ਗਿਆ ਕਿਵੇਂ ਕਿਹਾ ਸੀ। ਚਲੋ ਦੇਖਦੇ ਹਾਂ, ਪਾਣੀ ਪੂਣੀ ਕੱਢਦੇ ਅੱਖਾਂ 'ਚੋਂ। ਆਹ ਓ ਹੋ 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 ਹੋ। ਥੋੜ੍ਹੀਆਂ ਮੈਂ ਮਿਰਚਾਂ ਕੱਟੀਆਂ ਨੇ ਹਰੀਆਂ, ਧਨੀਆ ਵੀ ਕੱਟ ਲਿਆ, ਪਿਆਜ਼ ਕੱਟਣ ਲੱਗਿਆ ਹੋਇਆ, ਫਿਰ ਲਾਊਂ ਮੈਂ ਤੜਕਾ। ਦੇਖਦੇ ਹਾਂ, ਪਹਿਲੀ ਵਾਰੀ ਬਣਾਉਣ ਲੱਗਿਆ ਬਿਲਕੁਲ ਮੈਂ ਸਬਜ਼ੀ ਇਹ। ਆਹ ਪਤਾ ਨਹੀਂ ਕਿਵੇਂ ਬਣੂਗੀ, ਬਣੂਗੀ ਜਾਂ ਨਾ ਬਣੂ। ਹੁਣ ਮੈਨੂੰ ਇੱਕ ਡਾਊਟ ਆ ਵੀ ਇਹਦੇ 'ਚ ਪਾਣੀ ਪੈਂਦਾ ਕਿ ਨਹੀਂ ਪੈਂਦਾ, ਪਰ ਮੈਨੂੰ ਊਂ ਲੱਗਦਾ ਵੀ ਇਹਦੇ 'ਚ ਪਾਣੀ ਤਾਂ ਇਹਦੇ ਵਿੱਚ ਆਪਦੇ ਵਿੱਚ ਹੀ ਬਹੁਤ ਹੁੰਦਾ, ਸ਼ਾਇਦ ਨਹੀਂ ਪੈਂਦਾ ਹੋਣਾ, ਮੇਰਾ ਖਿਆਲ ਹੈ, ਪਰ ਮੈਂ ਕਿਤੇ ਦੇਖਿਆ ਵੀ ਹੈ ਨਹੀਂ ਗਾ। ਇਹ ਤਾਂ ਸਾਲਾ ਘੋਲਣ ਵਾਲਾ ਹੀ ਕੰਮ ਆ ਪਿਆਜ਼ ਨਾਲ ਤਾਂ। ਇਹ ਆਹ ਲਓ, ਔਖਾ ਸੌਖਾ ਹੋ ਕੇ ਕੱਟ ਲਿਆ, ਅੱਖਾਂ ਉੱਖਾਂ ਦੇ ਵਿੱਚ ਪੈ ਗਿਆ, ਕੋਈ ਗੱਲ ਨਹੀਂ। ਹੁਣ ਲੱਭਣਾ ਪਊਗਾ ਮੈਨੂੰ ਭਾਂਡਾ ਵੀ ਕਾਹਦੇ ਵਿੱਚ ਬਣਾਵਾਂ। ਆਹ ਇਹ 'ਚ ਠੀਕ ਆ ਯਾਰ। ਧੋ ਲਿਆ, ਵੈਸੇ ਤਾਂ ਮਾਂਜ ਕੇ ਰੱਖੇ ਹੋਏ ਨੇ ਇਹ। ਦੇਖੀ ਜਾਊਗਾ ਜੀ, ਜਿਹੜਾ ਕੋ ਹੋਊ ਚਾਰ ਹੱਥ ਕਰਾਂਗੇ ਇਹਦੇ ਨਾਲ। ਹੁਣ ਇਹਦੇ ਵਿੱਚ ਪਾਉਣਾ ਤੇਲ। ਪਹਿਲਾਂ ਪਾਣੀ ਸੁੱਕ ਜਾਵੇ ਵਿੱਚੋਂ, ਹਨਾ। ਮਿਰਚਾਂ ਕੱਟ ਲਈਆਂ, ਧਨੀਆ, ਪਿਆਜ਼। ਇਹ ਸਬਜ਼ੀ ਜਦੋਂ ਬਾਅਦ 'ਚ ਕੱਟ ਲਾਂਗੇ, ਜਦ ਪਿਆਜ਼ ਭੁੰਨ ਜੂਗਾ। ਹੋਰ ਕੀ ਰਹਿ ਗਿਆ? ਨਮਕ ਮਸਾਲਾ ਉਹਦੇ ਵਿੱਚ ਹੈਗਾ।
ਅੱਛਾ, ਪਹਿਲਾਂ ਉਹ ਆਹ ਪਿਆਜ਼ ਰਹਿ ਹੀ ਗਿਆ ਵਿਚਾਰਾ। ਓਹੋ, ਇਹ ਗੁੱਸੇ ਹੋ ਜਾਊਗਾ ਵੀ ਮੈਨੂੰ ਛੱਡ ਹੀ ਦਿੱਤਾ। ਹੁਣ ਪਹਿਲਾਂ ਆਹ ਕੂੜਾ ਕਰਕਟ ਜਿਹਾ ਸੁੱਟਣਾ ਇਹਦੇ ਵਿੱਚ। ਆ ਜਾ ਵੀ, ਤੂੰ ਹੀ ਆ ਜਾ। ਪਹਿਲਾਂ ਸਫਾਈ ਕਰ ਦਵਾਂ। ਆਹ ਮਿਰਚ ਵੀ ਰਹਿ ਗਈ ਕਿ ਕੱਟਣ ਤੋਂ। ਅੱਜ ਤਾਂ ਪੂਰੇ ਸ਼ੈਫ ਵਾਲਾ ਕੰਮ ਕਰੂੰਗਾ। ਇਹ ਨਹੀਂ ਪਤਾ ਹੁਣ ਬਣੂ ਕੀ, ਬਾਅਦ ਚ ਬਣੂ ਕੀ, ਇਹ ਕੋਈ ਪਤਾ ਨਹੀਂ ਹੈ। ਉਹ ਤੇਰੀ ਆ ਪਾਣੀ ਆ ਵੀ ਰਹਿ ਗਿਆ, ਉਹ ਗਰਮ ਹੋ ਗਿਆ ਜ਼ਿਆਦਾ। ਹਾਂ, ਤੇਲ ਕਿੰਨਾ ਕੁ ਪਾਈਏ? ਆਈਡੀਏ ਮੁਤਾਬਕ ਪਾ ਲੈਂਦੇ ਆ। ਚੱਲ ਠੀਕ ਹੈ, ਚਲੋ। ਮਿਰਚਾਂ ਚਾਰ ਪੰਜ ਪਾ ਲਈਆਂ। ਹੁਣ ਇਹ ਨਹੀਂ ਪਤਾ ਵੱਧ ਨੇ, ਇਹ ਨਹੀਂ ਪਤਾ ਘੱਟ ਨੇ, ਇਹ ਪਤਾ ਸਵੇਰੇ ਲੱਗੂਗਾ। ਤੇ ਉਹ ਟਮਾਟਰ ਰਹਿ ਗਏ, ਟਮਾਟਰ ਵੀ ਪਾਉਣੇ ਆ। ਇਹਦਾ ਕੰਮ ਖਾਸਾ ਪਿਆ ਯਾਰ। ਲਓ ਜੀ, ਇੱਕ ਅਦਰਕ ਰਹਿ ਗਿਆ, ਟਮਾਟਰ ਰਹਿ ਗਏ, ਤਿੰਨ ਪਾ ਲਏ। ਹੁਣ ਰੱਬ ਆਸਰੇ ਕੰਮ ਸਾਰਾ। ਬਾਕੀ ਇੱਕ ਗੱਲ ਆ, ਬਣਾਈ ਆਪਦੀ ਹੋਈ ਆ, ਨਾ ਨੂਣ ਕਹਿਣਾ ਘੱਟ ਆ, ਨਾ ਕਹਿਣਾ ਮਿਰਚ ਵਾ ਘੱਟ ਆ। ਖਾ ਤਾਂ ਲੈਣੀ ਵੀ ਹੈ, ਚਾਹੇ ਪਾਣੀ ਵਾਲੀ ਹੋਵੇ, ਚਾਹੇ ਬਗੈਰ ਪਾਣੀ ਤੋਂ ਹੋਵੇ। ਪਹਿਲਾਂ ਇਹਨੂੰ ਕੱਟੀਏ। ਹੁਣ ਤਾਂ ਕੋਈ ਸਵਾਲ ਨਹੀਂ ਹੈ, ਜਦੋਂ ਕੱਟੀ ਗਈ, ਕੱਟੀ ਗਈ, ਰੱਬ ਇਹਦਾ ਭਲਾ ਕਰੇ। ਅੱਜ ਦਾ ਬਲੌਗ ਦੇਖਿਓ, ਆਊਗਾ ਮਜ਼ਾ, ਇਹ 'ਚ ਕੋਈ ਸ਼ੱਕ ਨਹੀਂ ਹੈ। ਚਾਹੇ ਵਿੱਚੋਂ ਸਾਬਤੇ ਚੱਪਣੇ ਨਿਕਲਣ। ਬਸ ਪਾਣੀ ਵਾਲਾ ਡਾਊਟ ਆ ਵੀ ਵਿੱਚ ਪਾਣੀ ਪੈਂਦਾ ਕਿ ਨਹੀਂ ਪੈਂਦਾ, ਬਾਕੀ ਠੀਕ ਹੈ। ਵਿੰਗੀਆਂ ਸਿੱਧੀਆਂ ਕੱਟਣਾ ਕੱਟਣਾ, ਕੜ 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 ਕੜ, ਚੱਕ ਦੇ ਫੱਟੇ ਮਿੱਤਰਾ। ਉਹ ਤਾਂ ਤੇਰਾ ਤੜਕਾ ਨਾ ਖਰਾਬ ਹੋ ਜਾਵੇ ਕਿਤੇ। ਅੱਛਾ, ਇਹ 'ਚ ਦੇਗੀ ਮਿਰਚ ਵੀ ਪਾਉਣੀ ਆ ਸੱਚ, ਉਹ ਮੈਂ ਚਿਕਨ 'ਚ ਪਾਉਣਾ ਹੁੰਦਾ। ਹੱਥ ਦੇਖੋ ਮੇਰੇ ਕਿਵੇਂ ਚੱਲਦੇ ਨੇ, ਇੰਨਾ ਮਾੜਾ ਵੀ ਨਹੀਂ ਹੈਗਾ। ਚਲੋ, ਇੱਥੇ ਕਿਹੜਾ ਕਿਸੇ ਨੇ ਆਪਾਂ ਨੂੰ ਟੋਕਣਾ ਹੈ। ਘਰ ਵਾਲੀ ਘਰ ਨਹੀਂ, ਸਾਨੂੰ ਕਿਸੇ ਦਾ ਡਰ ਨਹੀਂ, ਆਪ ਹੀ ਖਾਣੀ ਹੈ। ਉਹ ਬੱਸ ਕਰ ਯਾਰ, ਤੂੰ ਕਾਹਤੇ ਚੱਲੀ ਜਾਣੀ ਹੈ?
ਹੁਣ ਮੈਨੂੰ ਇਹ ਵੀ ਨਹੀਂ ਪਤਾ ਹੈਗਾ ਵੀ ਮੇਰੀ ਆਵਾਜ਼ ਆਉਂਦੀ ਆ ਕਿ ਨਹੀਂ ਆਉਂਦੀ, ਇਹ ਤਾਂ ਹੁਣ ਕੱਲ੍ਹ ਨੂੰ ਪਤਾ ਲੱਗੂਗਾ। ਤੇ ਰੱਬ ਤੇਰਾ ਭਲਾ ਕਰੇ। ਆਲੂ ਸਿੰਘ ਆ ਜਾ ਤੂੰ ਵੀ, ਬਣਾਤੀ ਚਾਂਦੀ ਆਲੂ ਦੀ। ਹੁਣ ਇਹ ਨਹੀਂ ਪਤਾ ਹੈ ਮੋਟੇ ਨੇ ਪਤਲੇ ਨੇ। ਬਿਲਕੁਲ ਸਹੀ ਗੱਲ ਆ, ਮੈਂ ਕਦੇ ਸਬਜ਼ੀ ਨਹੀਂ ਬਣਾਈ, ਇਹ ਪੰਗਾ ਜ਼ਰੂਰ ਲੈ ਲਿਆ ਇਹ, ਕਿਉਂਕਿ ਖਾਣੇ ਜਾਣਦੇ ਆ, ਇਕੱਲਾ ਚਿਕਨ ਬਣਾਉਣ ਜਾਣਦੇ ਆ, ਚਿਕਨ ਮਟਨ ਉਹਦੀ ਕੋਈ ਪ੍ਰੋਬਲਮ ਨਹੀਂ ਹੈ। ਹੈ ਵੀ ਚਿਕਨ ਜਦੋਂ ਮਰਜ਼ੀ ਬਣਵਾ ਲਓ। ਕਈ ਵਾਰ ਇਹ ਵੀ ਹੁੰਦਾ ਵੀ ਵੀਡੀਓ ਬਣਦੀ ਹੈ ਕਿ ਨਹੀਂ ਬਣਦੀ, ਇਹ ਵੀ ਨਹੀਂ ਪਤਾ ਲੱਗਦਾ ਹੈਗਾ। ਮੈਡਮ ਤਾਂ ਕਹਿੰਦੀ ਹੱਥ ਟਿਕਾ ਕੇ ਕਰਿਆ ਕਰੋ, ਆਪਾਂ ਪੱਕਾ ਹੀ ਟਿਕਾ ਤਾ ਵੀ ਉਹ ਪਿਆ। ਚੱਲ ਸਰ, ਹੁਣ ਇਹ ਨਹੀਂ ਪਤਾ ਹੈਗਾ ਮਸਾਲੇ ਮਸੂਲੇ ਘੱਟ ਵੱਧ ਨਾ ਹੋਣ। ਲਓ ਜੀ, ਹੁਣ ਆਪਾਂ ਸਬਜ਼ੀ ਧੋ ਲਈਏ, ਕੱਟੇ ਮੇਰਾ ਖਿਆਲ ਕੱਟੇ ਗਏ ਹੈ ਨਹੀਂ ਵਿੱਚ ਕੋਈ ਸਾਬਤਾ। ਓਏ ਵਿੱਚੋਂ ਡਿੱਗਣਾ ਨਹੀਂ ਹੈਗਾ। ਆ ਇੰਨੀ ਮਿਹਨਤ ਨਾਲ ਮੈਂ ਤੈਨੂੰ ਬਣਾਇਆ, ਤੂੰ ਹੇਠਾਂ ਡਿੱਗਦਾ। ਲਓ ਜੀ, ਓਏ ਇੱਧਰ ਆ। ਬਣੂ ਤਾਂ ਸਵਾਦ ਹੀ ਲੱਗਦੀ ਹੈ, ਨਹੀਂ ਮੈਨੂੰ ਪਤਾ। ਹੁਣ ਮੈਂ ਦੇਗੀ ਮਿਰਚ ਪਾਵਾਂ ਕਿਤੇ। ਇਹ ਆ ਜੀ ਦੇਗੀ ਮਿਰਚ। ਲਓ ਜੀ, ਹੁਣ ਇਹ ਹੋ ਗਿਆ ਤੜਕਾ ਥੋੜ੍ਹਾ ਜਿਹਾ ਚੜ੍ਹ ਗਿਆ ਮੈਨੂੰ ਲੱਗਦੀ ਹੈ, ਨਹੀਂ ਪਰ ਠੀਕ ਠੀਕ ਜਿਹਾ ਲੱਗਦਾ। ਹੁਣ ਇਹਦੇ 'ਚ ਲੂਣ ਮਿਰਚਾਂ ਪਾਉਣੀਆਂ ਨੇ। ਲੂਣ ਮਿਰਚਾਂ ਲਈ ਸਾਨੂੰ ਲੱਭਣਾ ਪੈਣਾ ਜੁਗਾੜ। ਹੁਣ ਇੱਕ ਹੱਥ ਨਾਲ ਇਹ ਨਹੀਂ ਖੁੱਲ੍ਹਦਾ ਹੈਗਾ, ਬੰਦ ਕਰਨਾ ਪਊ ਇੱਕ ਮਿੰਟ ਲਈ। ਹੁਣ ਕੀ ਕੀ ਪੈਣਾ? ਹਲਦੀ। ਇਹ ਉਹ ਸਬਜ਼ੀ ਤਾਂ ਕੱਟੀ ਹੋਈ ਨਹੀਂ ਅਜੇ ਤੱਕ, ਸਬਜ਼ੀ ਤਾਂ ਰਹੀ ਗਈ ਕੱਟਣ ਤੋਂ। ਚਲੋ ਹੁਣ ਬੰਦ ਕਰਨਾ ਪਊ ਜੁਗਾੜ ਸਾਰਾ ਫਿਰ। ਚਲੋ ਸਾਰੀ ਸਬਜ਼ੀ ਹਲਦੀ ਇਹ ਇੰਨਾ ਕੁ ਨਮਕ ਪਾਇਆ ਯਾਰ, ਇਹ ਨਹੀਂ ਪਤਾ ਵੱਧ ਆ ਘੱਟ ਆ। ਆਹ ਕੀ ਹੈ ਇਹਦਾ ਨਾਂ, ਜੀਰਾ। ਆਹ ਵੀ ਭੋਰਾ ਕੁ ਪਾਏ ਲਓ ਜਿਹੜਾ ਪਿਆ ਹੁਣ। ਹੁਣ ਇਹ 'ਚ ਪਾਓ ਥੋੜ੍ਹਾ ਜਿਹਾ ਪਾਣੀ, ਮੇਰਾ ਖਿਆਲ ਕਹਿੰਦਾ, ਕਿਉਂਕਿ ਮੇਰਾ ਖਿਆਲ ਮਿਕਸ ਮਿਕਸ ਹੋ ਗਈ। ਹੁਣ ਦਾ ਉਹ ਸੱਚ ਇੱਕ ਮਿਰਚ ਤਾਂ ਰਹੀ ਗਈ, ਥੋੜ੍ਹਾ ਜਿਹਾ ਪਾਣੀ ਹੋਰ ਪਾਉਣਾ ਪੈਣਾ। ਸਬਜ਼ੀ ਕੱਟਣੀ ਪੈ ਗਈ, ਜਲਦੀ ਜਲਦੀ ਕੱਟਣੀ ਪੈਣੀ ਹੈ। ਪਾਣੀ ਹੋਰ ਪਾ ਦਿਓ ਥੋੜ੍ਹਾ ਜਿਹਾ। ਤੇ ਹੁਣ ਸਬਜ਼ੀ ਵੱਲ ਨੂੰ ਹੋਈਏ, ਉਹ ਕੱਟੀਏ। ਤੇ ਰੱਬ ਤੁਹਾਡਾ ਭਲਾ ਕਰੇ। ਹੁਣ ਇਹ ਫੇਰ ਰੌਲਾ ਪੈ ਗਿਆ ਜੀ ਯਾਰ, ਇਹ ਪਤਾ ਨਹੀਂ ਕੈਮਰਾ ਅਗਲੇ ਵਾਲਾ ਪਿੱਛੇ ਵਾਲਾ ਕਿੱਧਰ ਨੂੰ ਹੋਊਗਾ। ਚਲੋ। ਦੇਗੀ ਮਿਰਚ ਦਾ ਤੜਕਾ, ਅੰਗ ਅੰਗ ਫੜਕਾ। ਓਏ ਹੋਏ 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 ਹੋਏ, ਮਜ਼ਾ ਹੀ ਆ ਗਿਆ। ਇਹ 'ਚ ਪਾ ਕੀ ਦਿੱਤਾ, ਇਹ ਨਹੀਂ ਪਤਾ ਹੈਗਾ। ਲਓ ਜੀ, ਆਓ ਤੁਹਾਨੂੰ ਮੈਂ ਨੇੜਿਓਂ ਦਿਖਾਵਾਂ। ਲਓ ਜੀ, ਦੇਖਣ ਨੂੰ ਤਾਂ ਬੜਾ ਮਜ਼ੇਦਾਰ ਬਣਿਆ ਇਹ, ਬਾਕੀ ਖਾ ਕੇ ਪਤਾ ਲੱਗੂਗਾ। ਲਓ ਜੀ, ਇਹ ਬਣ ਗਿਆ ਤੜਕਾ ਤਿਆਰ। ਹੁਣ ਪਾਉਣੀ ਹੈ ਇਹਦੇ ਵਿੱਚ ਇਹ ਕੱਟੀ ਹੋਈ ਸਬਜ਼ੀ, ਆਲੂ। ਹੁਣ ਕਿਤੇ ਬਾਹਰ ਹੀ ਨਾ ਡਿੱਗ ਜਾਵੇ ਯਾਰ। ਚੱਲ ਆ ਜਾ, ਤੂੰ ਵੀ ਵਿੱਚ ਆ ਜਾ। ਹੁਣ ਰੌਲਾ ਹੈਗਾ ਇਹਨੂੰ ਹਿਲਾਉਣ ਦਾ। ਇੱਕ ਹੱਥ ਨਾਲ ਮੇਰਾ ਮੋਬਾਈਲ ਫੜਿਆ ਹੋਇਆ, ਇੱਕ ਹੱਥ ਨਾਲ ਮੈਂ ਕਿਵੇਂ, ਇਹਨੂੰ ਉੱਥੇ ਹੀ ਰੱਖੀਏ। ਚਲੋ ਜੀ, ਦੇਖਦੇ ਹਾਂ ਪੰਗਾ ਲੈ। ਇਹ ਮੈਨੂੰ ਮੂਹਰਲਾ ਕੈਮਰਾ ਨਹੀਂ ਚੱਲਦਾ ਮੇਰੇ ਤੋਂ, ਫੋਟੋ ਤਾਂ ਖਿੱਚੀ ਜਾਂਦਾ। ਲਓ ਜੀ, ਹੁਣ ਮੈਂ ਇਹਨੂੰ ਹਵਾ ਦੀ ਤੇ ਜਿਹੜੀ ਫਲੇਮ ਆ ਵੀ ਵੱਡੀ ਕਰਤੀ, ਇੱਕ ਹੱਥ ਨਾਲ ਫੜ ਵੀ ਲਿਆ, ਕੈਮਰਾ ਟਿਕਾ ਕੇ ਰੱਖਤਾ। ਹੁਣ ਦੇਖੀ ਜਾਊਗਾ ਵੀ ਪਾਣੀ ਵਿੱਚ ਪੈਂਦਾ ਕਿ ਨਹੀਂ ਪੈਂਦਾ। ਪਾਉਣਾ ਨਹੀਂ ਹੈ, ਕਿਉਂਕਿ ਪਾਣੀ ਤਾਂ ਕਾਫੀ ਹੁੰਦਾ, ਦੇਖਣ ਨੂੰ ਤਾਂ ਲੱਗਦਾ ਇਹ। ਆਇਆ ਸਾਹਮਣੇ ਚਿਕਨ ਨੂੰ ਰਾੜਾ ਲਾ ਲਿਆ। ਵੀ ਮੇਰੀ ਢੂਹੀ ਦੁਖਣ ਲੱਗ ਗਈ, ਮੇਰੀ ਪਿੱਠ ਦਰਦ ਕਰਨ ਲੱਗ ਗਈ ਸਾਰੀ। ਆਹ ਤਾਂ ਲੈ ਲਿਆ। ਲਓ ਜੀ, ਰੱਬ ਜਾਣੇ ਹੁਣ ਕੀ ਹੋਊ, ਬਣੂ ਕੀ ਇਹਦਾ ਇਹ ਨਹੀਂ ਪਤਾ ਹੈਗਾ, ਪਤਾ ਨਹੀਂ ਕੜਾਹ ਹੀ ਬਣ ਜਾਊਗਾ। ਲਓ ਜੀ, ਤਕਰੀਬਨ 75% ਬਣ ਗਈ ਹੈ, ਪਰ ਮੈਨੂੰ ਇਹ ਵੀ ਲੱਗਦਾ ਵੀ ਸ਼ਾਇਦ ਮੈਂ ਕਾਮਯਾਬ ਵੀ ਹੋ ਗਿਆ, ਲੱਗਦਾ, ਲੱਗ ਰਿਹਾ। ਬਾਕੀ ਅਜੇ 5-4 ਮਿੰਟ ਤੋਂ ਬਾਅਦ ਪਤਾ ਲੱਗੂ ਵੀ ਇਹਦਾ ਕੜਾਹ ਬਣਦਾ, ਕੀ ਬਣਦਾ।
ਇੱਕ ਤਾਂ ਨਾ ਇੱਕ ਹੱਥ ਨਾਲ ਹਿਲਾਉਣੀ, ਉਹ ਹੇਠੋਂ ਹਿੱਲੀ ਜਾਂਦਾ, ਇਹ ਵੀ ਔਖਾ ਕੰਮ ਹੈ। ਹੇਠਾਂ ਪਾਣੀ ਜਿਹਾ ਆ ਗਿਆ। ਇਹਨੂੰ ਫੇਰ ਸਟੀਮ ਬੰਦ ਕਰਦੇ ਹਾਂ, ਫੇਰ ਗੱਲ। ਢੱਕਣ ਵੀ ਮੈਨੂੰ ਮਿਲਿਆ ਨਹੀਂ ਇਹਦਾ, ਅਤੇ ਜਿਹੜਾ ਮਿਲ ਗਿਆ ਵੱਡਾ ਸਾਰਾ, ਉੱਤੇ ਬੰਦ ਕਰਤਾ। ਹੁਣ 2-4 ਮਿੰਟ, 5 ਮਿੰਟ ਲੱਗਣ ਦਿਓ, ਫਿਰ ਦੇਖਦੇ ਕੀ ਬਣਦਾ ਇਹਦੇ ਵਿੱਚ। ਜੇ ਬਣ ਗਿਆ ਤਾਂ ਜਿੰਦਾਬਾਦ। Thank you very much. ਪਰ ਇੱਕ ਗੱਲ, ਕਮੈਂਟ ਸਾਰੇ ਕਰਕੇ ਦੱਸਿਓ ਵੀ ਇਹ ਮੈਂ ਕਿੱਥੇ ਕਿੱਥੇ ਗਲਤੀ ਕਰੀ ਹੈ। ਬਹੁਤ ਕੋਸ਼ਿਸ਼ ਕੀਤੀ ਮੈਂ ਠੀਕ ਕਰਨ ਦੀ। ਲਓ ਜੀ, ਆਹ ਰਹਿ ਗਿਆ ਇਕੱਲਾ ਧਨੀਆ ਅਤੇ ਆਹ ਕੀ ਕਹਿੰਦੇ ਨੇ, ਜੇ ਸਟੀਮ ਬੰਦ ਕੀਤੀ ਇਹ ਆਪਾਂ, ਇਹ ਹੁਣ ਆਹ ਉੱਤੋਂ ਲਾਹੀਏ। ਇਹ ਇਹਦੇ ਨਾਲ ਫੜ ਕੇ ਲਾਹੁਣਾ ਪੈਣਾ, ਗਰਮ ਹੈ। ਇਹ ਦੇਖੀ ਜਾਊ। ਉਹ ਤੇਰੀ, ਆਹ ਸੱਚੀ ਪਾਣੀ ਖਾਸਾ ਨਿਕਲਿਆ ਨਾ, ਆਹ ਹੈਗਾ ਥੱਲੇ ਨਾ ਲੱਗ ਗਿਆ। ਠੰਡਾ ਜਿਹਾ ਲੱਗਦਾ, ਕੰਮ ਗਲਤ ਜਿਹਾ ਲੱਗਦਾ, ਹਿੱਲਦਾ ਨਹੀਂ ਨਾ ਸਹੀ। ਲਓ ਜੀ, ਇਹ ਬਣੀ ਹੈ ਸਬਜ਼ੀ। ਸਾਰਿਆਂ ਨੂੰ ਬੇਨਤੀ ਹੈ ਕਿ ਇਕੱਲਾ ਇਕੱਲਾ ਬੰਦਾ ਜਿੰਨਾ ਜਿਹੜਾ ਦੇਖੇ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਇਹ ਮੈਂ ਕਿੱਥੇ ਗਲਤੀ ਕਰੀ ਹੈ। ਹੁਣ ਇਹ ਨਹੀਂ ਪਤਾ ਬਣਨਾ ਬਣਾਉਣਾ ਕੀ ਆ, ਉਹ ਬਾਅਦ ਦੀ ਗੱਲ ਹੈ, ਪਰ ਟਰਾਈ ਕਰਕੇ ਤੁਸੀਂ ਵੀ ਦੇਖਿਓ ਜਿਵੇਂ ਮੈਂ ਬਣਾਈ ਹੈ। ਅਤੇ ਹੁਣ ਇਹਨੂੰ ਸਟੀਮ ਦੇ ਵਿੱਚ ਬੰਦ, ਉਹਦੇ 'ਚ ਬੰਦ ਕਰਕੇ ਰੱਖੂੰਗਾ, ਫਿਰ ਬਾਅਦ 'ਚ ਖੋਲ੍ਹ ਕੇ ਫਿਰ ਦਿਖਾਊਂ ਦੁਬਾਰਾ। ਲਓ ਜੀ, ਦੇਖਦੇ ਹਾਂ ਕੀ ਬਣਿਆ ਇਹਦਾ। 5 ਮਿੰਟ ਤਾਂ ਹੋ ਗਏ। ਉਹ ਤੇਰੀ, ਬਣ ਗਿਆ ਉਹ ਕੁਛ ਨਾ ਕੁਛ ਜਿਹਾ ਤਾਂ। ਲਓ ਜੀ, ਗੱਲ ਇਹ ਹੈ ਵੀ ਹੁਣ ਚਾਹੇ ਇਹਨੂੰ ਤੁਸੀਂ ਕਹਿ ਲਓ ਮੈਂ ਗਾਰਨਿਸ਼ ਕਰ ਲਿਆ, ਚਾਹੇ ਕਹੋ ਵਿੱਚ ਧਨੀਆ ਪਾ ਲਿਆ, ਤਾਂ ਧਨੀਆ ਵਿੱਚ ਪਾਉਣਾ ਹੀ ਪੈਣਾ ਸੀਗਾ। ਇਹਨੂੰ ਹਿਲਾਈਏ, ਧਨੀਆ ਵੀ ਪਾਤਾ। ਹੁਣ ਦੇਖਾਂਗੇ ਸਵਾਦ ਬਣ ਗਈ, ਪਰ ਮੈਨੂੰ ਲੱਗ ਰਹੀ ਹੈ ਵੀ ਬਣ ਗਈ ਇਹ। ਹੁਣ ਆਊ ਪਤਾ ਲੱਗਣਾ। ਹੁਣ ਇਹ ਪਹਿਲਾਂ ਥੋੜ੍ਹੀ ਕੱਢ ਕੇ ਖਾ ਕੇ ਦੇਖੀਏ, ਫੇਰ ਕੱਢੂੰ ਇਹਦੇ ਚਿੱਬ। ਧਨੀਆ ਹੋਰ ਬਹੁਤ ਥੋੜ੍ਹਾ ਜਿਹਾ, ਚਮਚਾ ਵੀ ਜ਼ਰੂਰ ਹੋ ਗਈ। ਟੈਂ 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 ਟਣ ਟਣ। ਹੁਣ ਦੇਖਦਾ ਲੂਣ ਮਿਰਚ, ਨਮਕ ਜ਼ਿਆਦਾ ਘੱਟ ਹੈ। ਤੁਸੀਂ ਕਮੈਂਟਾਂ ਦੱਸਣਾ ਵੀ ਕੀ ਹੋਊਗਾ, ਵੱਧ ਹੋਊਗਾ, ਘੱਟ ਹੋਊਗਾ। ਮੈਂ ਤਾਂ ਦੱਸ ਹੀ ਦੇਣਾ ਹੁਣ।
ਸਵਾਦ ਬਹੁਤ ਆ, ਪਰੰਤੂ ਥੋੜ੍ਹਾ ਜਿਹਾ ਨਮਕ ਘੱਟ ਆ, ਜ਼ਿਆਦਾ ਘੱਟ ਆ ਥੋੜ੍ਹਾ ਜਿਹਾ, ਜਾਣੀ ਜਿੰਨਾ ਕੁ ਅਸੀਂ ਖਾਂਦੇ ਖਾਂਦੇ ਘੱਟ ਆ। ਅਸੀਂ ਨਮਕ ਖਾਂਦੇ ਘੱਟ ਹੀ ਆ। ਹੁਣ ਮੈਂ ਨਮਕ ਵਾਲੀ ਵੀ ਖਾ ਕੇ ਦੇਖਣੀ ਆ ਜੀ। ਦੇਖੋ ਹੁਣ ਗੱਲ ਸੁਣੋ, ਹੁਣ ਇਹ ਮੈਡਮ ਉਹ ਤਾਂ ਕੌਲੇ ਦੇ ਵਿੱਚ ਪਾ ਕੇ ਤਾਂ ਮੈਂ ਤੁਹਾਨੂੰ ਦਿਖਾ ਨਹੀਂ ਹੋਣੀ। ਆਪਾਂ ਇਹਦੇ ਉੱਤੇ ਹੀ ਹਲਕਾ ਫੁਲਕਾ ਜਿਹਾ ਗਾਰਨਿਸ਼ ਕਰਕੇ ਫਿਰ ਮੈਂ ਇਹਦੇ ਵਿੱਚ ਹੀ ਦਿਖਾ ਦਿੰਦਾ ਵੀ ਕਿਹੋ ਜਿਹੀ ਬਣੀ ਹੈ। ਲਓ ਵੀ ਦੇਖੋ, ਦੇਖਣ ਨੂੰ ਸੋਹਣੀ ਲੱਗੀ ਹੈ ਬਈ, ਤੇ ਖਾਣ ਨੂੰ ਵੀ ਓਨੀ ਓ ਸੋਹਣੀ ਹੈ, ਟੇਸਟੀ ਟੇਸਟੀ, ਮਜ਼ਾ ਆ ਗਿਆ। ਹੁਣ ਇਹ ਆਹ ਦੇਖੋ ਇੱਧਰ, ਮੈਂ ਇਹ ਨਮਕ ਇਹ 'ਚ ਦੁਬਾਰਾ ਪਾਉਣ ਵਾਲੀ ਜੇ ਦੇਖਣਾ ਜੀ, ਚੈੱਕ ਕਰਨਾ ਵੀ ਹੋਰ ਵੱਧ ਤਾਂ ਨਹੀਂ, ਘੱਟ ਤਾਂ ਨਹੀਂ। ਪਰਫੈਕਟ। ਪੱਕ ਵੀ ਬਹੁਤ ਸੋਹਣੀ ਗਈ। ਹੁਣ ਇਹ ਬੰਦ ਕਰਕੇ ਰੱਖਣੀ ਆ, ਮਜ਼ਾ ਆਊਗਾ। ਵੀਡੀਓ ਪੂਰੀ ਦੇਖਿਓ, ਮਜ਼ਾ ਆਊਗਾ। ਜੋ ਵੀ ਮੈਂ ਗਲਤੀਆਂ ਕੀਤੀਆਂ ਨੇ, ਉਹ ਤੁਸੀਂ ਨਹੀਂ ਕਰਨੀਆਂ, ਪਰ ਕਮੈਂਟ ਦੇ ਵਿੱਚ ਦੱਸਣਾ ਜ਼ਰੂਰ ਹੈ ਬਈ ਕਿਹੜੀਆਂ ਕਿਹੜੀਆਂ ਮੈਂ ਗਲਤੀਆਂ ਕਰੀਆਂ ਨੇ। ਬਾਕੀ ਤੁਸੀਂ ਬਣਾ ਕੇ ਦੇਖਿਓ। ਮੈਨੂੰ ਡਾਊਟ ਥੋੜ੍ਹਾ ਪਾਣੀ ਦਾ ਸੀਗਾ, ਉਹ ਵੀ ਕਵਰ ਹੋ ਗਿਆ। ਹੁਣ ਮੈਂ ਅੱਗੇ ਤੋਂ ਬਣਾ ਕੇ ਖਾ ਸਕਦਾ। Thank you very much. Thank you for watching.